ਭਾਈ, ਕੁੜੀ ਸੀ ਕੋਈ, ਬਾਹਰ ਬਾਜ਼ਾਰ ਸਬਜੀ ਸੁਬਜੀ ਲੈਣ ਜਾਂਦੀ ਸੀ, ਕੋਈ ਬੰਦੇ ਨੇ ਹੱਥ ਫੜ ਲਿੱਤਾ ਕਿਸੇ ਨੇ ਕੁੜੀ ਦਾ, ਤੇ ਉਹ ਮੁੰਡੇ ਸਾਡੇ ਨਾਲ ਤਾਂ ਉਹਦੇ ਨਾਲ ਸੀ ਜਿਹੜਾ ਮੋਟਰਸਾਈਕਲ ਚਲਾਉਂਦਾ ਸੀ, ਉਹਨੇ ਵੇਖ ਲਿੱਤਾ, ਉਹਨੇ ਹੱਥ ਪਾਈ ਥੋੜੀ ਕੀਤੀ ਆ, ਤੇ ਉਸ ਬੰਦੇ ਨੇ ਜਾਣੀ ਕਿ 20 ਬੰਦੇ ਮੰਗਾ ਕੇ ਤੇ ਉਹ ਬੰਦੇ ਸਾਡੇ ਮੁੰਡੇ ਨੂੰ ਕੁੱਟੇ ਵਾਲਾ। ਜਵਾਕ ਹੈਗਾ, ਉਹ ਵੀ ਜ਼ਿਆਦਾ ਵੱਡਾ ਕੋਈ ਹੈ ਨਹੀਂਗਾ।
ਸਾਡੀ ਕੁੜੀ ਸੀ।
ਕੁੜੀ ਦਾ ਜਾਣੀ ਕਿ ਆਪਾਂ ਉਹਦਾ ਨਾਂ ਦਿਖਾ, ਨਾਂ ਨਹੀਂ ਉਹਦਾ ਆਪਾਂ ਕਹਿ ਸਕਦੇ ਉਹਨੂੰ ਵੀ ਕਿਹੜੀ ਹੈਗੀ, ਕਿਹੜੀ ਨਹੀਂ ਹੈ। ਤਾਂ ਬਾਕੀ ਇਹ ਹੈਗਾ ਵੀ ਕੋਈ ਬੰਦੇ ਨੇ ਕਿਸੇ ਦਾ ਨਾਂ ਬਦਨਾਮ ਕਰਕੇ ਤਾਂ ਲੜਾਈ ਦੂਸਰੇ ਪਾਸੇ ਪਾਈ ਆ, ਦੂਜੇ ਪਾਸੇ ਲੜਾਈ ਪਾਈ ਆ, ਕੋਈ ਬੰਦੇ ਨੇ ਨਾਂ ਪਾ ਕੇ। ਉਸ ਬੰਦੇ ਦਾ ਅਸੀਂ ਨਾਂ ਵੀ ਪਹਿਲਾਂ ਲੈ ਚੁੱਕੇ ਸੀ, ਪਰ ਉਹ ਬੰਦਾ ਨਹੀਂ ਹੈਗਾ।
ਥਾਣੇ ਦਿੱਤੀ ਹੈ ਇਸ ਮਾਮਲੇ ਤਲਾਕ ਤੁਸੀਂ?
ਹਾਂ, ਅੱਜ ਦੇ ਦੇਣੀ ਆਪਾਂ ਬਈ। ਅੱਜ ਤਾਂ ਸਿਰਫ ਰੌਲਾ ਹੀ ਪਿਆ ਹੈਗਾ, ਬਸ ਦੇਣ ਚੱਲੇ ਆ।
ਸਾਡੀ ਜਾਤ ਦੀ ਜਨਾਨੀਆਂ ਦੋ ਸਬਜ਼ੀ ਲੈਣ ਚੱਲੀ ਸੀਗੀਆਂ ਇੱਥੇ ਨੂੰ ਆਈਆਂ, ਉਹ ਸਬਜ਼ੀ ਲੈ ਕੇ ਹੋਟਲ
ਜੀ।
ਉਹਨਾਂ ਦੇ ਬੱਖਾ ਪਾੜੇ ਫੜਿਆ।
ਤੋਂ ਹੱਥ ਫੜਦਾ ਪਿਆ ਸੀ ਮੁੰਡਾ, ਤਾਂ ਸਾਡੇ ਮੁੰਡੇ ਆਂਦੇ ਪਏ ਸੀ ਉਧਰੋਂ।
ਇੱਕ ਮੁੰਡਾ ਸੀ ਮੇਰਾ।
ਉਹਨਾਂ ਨੇ ਕਿਹਾ ਵੀ ਤੁਸੀਂ ਕਿਉਂ ਉਹਨਾਂ ਦਾ ਬੱਖਾ ਫੜਿਆ? ਉਹਨਾਂ ਨੂੰ ਚਿਮਟ ਕੇ ਪੰਜ ਛੇ ਜਾਣਾ। ਇਹ ਗੱਲ ਹੈ ਬਸ ਸਾਰੀ।
ਉਹਨਾਂ ਨੂੰ ਇੱਟਾਂ ਰੋੜਾ ਨਾਲ ਮਾਰਿਆ।
ਕੌਣ ਸੀ ਮੁੰਡਾ, ਕੌਣ ਸੀ, ਕਿੱਥੋਂ ਦਾ ਹੈ?
ਬੰਦਾ ਹੈਗਾ ਵਿੱਕੀ ਰਾਣੇ ਦਾ ਭਤੀਜਾ ਹੈਗਾ।
ਮੇਰਾ ਮੁੰਡਾ ਸੀ।
ਹਾਂਜੀ।
ਵਿੱਕੀ ਰਾਣੇ ਦਾ ਭਤੀਜਾ ਹੈਗਾ, ਬਾਕੀ ਇਹ ਨਹੀਂ ਪਤਾ ਹੈਗਾ ਬਈ ਅਜੇ ਹੈ ਕਿਹੜਾ।
ਇੰਨਾ ਗੁੰਡਾਗਰਦੀ।
ਆਪਾਂ ਹਜੇ ਤੱਕ ਕੰਫਰਟ ਨਹੀਂ ਕੀਤਾ ਹੈਗਾ, ਕਿਸੇ ਨੇ ਨਾ ਦੱਸਿਆ ਹੈਗਾ।
ਕੁੜੀਆਂ ਕੱਲੀ ਕੱਲੀਆਂ ਸੌਦਾ ਲੈਣ ਵਾਸਤੇ ਆਂਦੀਆਂ ਨੇ।
ਜੀ।
ਇਹ ਮਤਲਬ ਥੋੜੀ ਉਹਨਾਂ ਨੂੰ ਫੜਨ ਲੱਗ ਜੀਏ, ਇੰਨੀ ਹਿੰਮਤ ਇਹਨਾਂ ਦੀ।
ਇਸ ਸੰਬੰਧੀ ਸਾਨੂੰ ਇੱਕ ਵੀਡੀਓ ਜ਼ਰੂਰ ਆਈ ਹੈ ਵੀ ਥਾਣੇ ਕਿਸੇ ਨੇ ਰਿਟਨ ਕੰਪਲੇਂਟ ਨਹੀਂ ਕੀਤੀ, ਫਿਰ ਵੀ ਅਸੀਂ ਵੀਡੀਓ ਦੇ ਆਧਾਰ ਤੇ ਸਾਡੇ ਕੋਲ ਕੋਈ ਕੰਪਲੇਂਟ ਹੈ ਤੇ ਵੈਰੀਫਾਈ ਕਰਕੇ ਸਾਡੇ ਵੱਲੋਂ ਬਣਦੀ ਜੋ ਵੀ ਕਾਰਵਾਈ ਕੀਤੀ ਜਾਏਗੀ।
ਵੀਡੀਓ 'ਚ ਹੈ ਕੀ ਸਰ?
ਵੀਡੀਓ 'ਚ ਕੋਈ ਵਿਅਕਤੀ ਦੋਸ਼ ਲਗਾ ਰਿਹਾ ਵੀ ਲੇਡੀ ਨਾਲ ਛੇੜਛਾੜ ਕੀਤੀ ਹੈ। ਇਸ ਸੰਬੰਧੀ ਸਾਡੇ ਕੋਲ ਥਾਣੇ ਕੰਪਲੇਂਟ ਨਹੀਂ ਆਈ ਕਿ ਸਾਡੇ ਨਾਲ ਛੇੜਛਾੜ ਹੋਈ ਹੈ। ਬਾਕੀ ਫਿਰ ਵੀ ਅਸੀਂ ਵੀਡੀਓ ਦੇ ਆਧਾਰ ਤੇ ਅਸੀਂ ਵੈਰੀਫਾਈ ਕਰਕੇ ਕੰਪਲੇਂਟ ਲੈ ਕੇ ਜੋ ਸਾਡੇ ਵੱਲੋਂ ਕਾਰਵਾਈ ਬਣਦੀ ਕੀਤੀ ਜਾਏਗੀ।
ਕੋਈ ਇਸ ਤਰ੍ਹਾਂ ਦੀ ਸੂਚਨਾ ਵੀ ਮਿਲੀ ਸੀਗੀ ਪੁਲਿਸ ਨੂੰ ਜਾਂ ਕੋਈ ਉਹ ਸੂਚਨਾ ਵੀ ਨਹੀਂ ਆਈ?
ਨਹੀਂ, ਸਾਨੂੰ ਕੋਈ ਰਿਟਰਨ ਨਾ ਹੀ ਥਾਣੇ ਕਿਸੇ ਨੇ ਫੋਨ ਕੀਤਾ ਵੀ, ਨਾ ਹੀ ਕਿਸੇ ਥਾਣੇ ਨੇ ਬੰਦੇ ਨੇ ਇਤਲਾਹ ਦਿੱਤੀ ਹੈਗੀ ਛੇੜਛਾੜ ਸੰਬੰਧੀ, ਨਾ ਕੋਈ ਲਿਖਤੀ ਕੰਪਲੇਂਟ ਹੈਗੀ, ਨਾ ਹੀ ਕਿਸੇ ਪਬਲਿਕ ਦੇ ਬੰਦੇ ਨੇ ਸਾਨੂੰ ਕੰਪਲੇਂਟ ਦਿੱਤੀ ਹੈ। ਬਾਕੀ ਸੋਸ਼ਲ ਮੀਡੀਆ ਤੇ ਸਾਨੂੰ ਇੱਕ ਵੀਡੀਓ ਜ਼ਰੂਰ ਮੌਸੂਲ ਹੋਈ ਹੈ ਵੀ ਕਿ ਉੱਥੇ ਦਾਣਾ ਮੰਡੀ ਰੌਲਾ ਪੈਂਦਾ ਵਾ, ਇਹ ਲੜਕੀ ਨਾਲ ਛੇੜਛਾੜ ਹੋਈ ਹੈ। ਫਿਰ ਵੀ ਇਸ ਵੀਡੀਓ ਦੇ ਆਧਾਰ ਤੇ ਅਸੀਂ ਪੜਤਾਲ ਕਰਕੇ ਬਣਦੀ ਕਾਰਵਾਈ ਕਰਾਂਗੇ।